ਸਾਡੇ ਕੋਲ ਬ੍ਰੌਡ ਡੈਡ ਆਇਆ ਹੈ, ਕਹਿੰਦੇ ਸਕੂਲ 'ਚ ਕਲਰਕ ਸੀਗਾ ਤੇ ਲੱਗਦਾ ਹੈ ਕਿ ਗਲ ਫਾਹਾ ਲਿੱਤਾ ਹੈ। ਬਾਕੀ ਸਰ ਇਨਵੈਸਟੀਗੇਸ਼ਨ ਤੇ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ।
ਕਾਫੀ ਟਾਈਮ ਤੋਂ ਪਰੇਸ਼ਾਨ ਚੱਲ ਰਿਹਾ ਸੀਗਾ, ਘਰੇ ਵੀ ਕੋਈ ਗੱਲ ਨਹੀਂ ਦੱਸਦਾ ਸੀਗਾ ਜੀ। ਤੇ ਅੱਜ ਮੈਨੂੰ ਸਕੂਲ ਤੋਂ ਫੋਨ ਆਇਆ, ਸਕੂਲ ਤੋਂ ਫੋਨ ਇਹ ਆਇਆ ਕਿ ਤੂੰ ਫਟਾਫਟ ਸਰਕਾਰੀ ਹਸਪੀਟਲ ਪਹੁੰਚ ਜਾ, ਤੇ ਉੱਥੇ ਇਹਨੇ ਮਤਲਬ ਆਪਣੀ ਲੀਲਾ ਸਮਾਪਤ ਫਾਂ- ਫਾਂਸੀ ਰਾਹੀਂ ਕੀਤੀ ਹੋਈ ਸੀਗੀ।
ਜਿਹੜਾ ਕਿ senior public senior secondary school Samana, ਉਹ ਜਿਹੜੀ ਅਗਰਵਾਲ ਧਰਮਸ਼ਾਲਾ ਜਿਸ ਨੂੰ ਚਲਾਉਂਦੀ ਹੈ, ਉੱਥੇ ਉਹ ਫਾਹਾ ਲੈ ਕੇ ਉਹਨਾਂ ਸੁਸਾਈਡ ਕਮਿਟ ਕੀਤਾ ਹੈ। ਸੁਸਾਈਡ ਨੋਟ ਉਹਨਾਂ ਤੋਂ ਮਿਲਿਆ ਸੀ, ਜਿਸ ਵਿੱਚ ਉਹਨਾਂ ਨੇ ਇੱਕ ਵਿਅਕਤੀ ਦੇ ਖਿਲਾਫ ਦੋਸ਼ ਲਾਏ ਨੇ, ਐਲੀਗੇਸ਼ਨਸ ਲਾਏ ਨੇ ਕਿ ਉਹਨਾਂ ਦੇ ਪ੍ਰੈਸ਼ਰ ਹੇਠ ਆ ਕੇ ਜਾਂ ਉਹਨਾਂ ਦੇ ਤਸ਼ੱਦਦ ਕਰਕੇ ਵੀ ਉਹ ਕਦਮ ਚੁੱਕ ਰਿਹਾ। ਕੋਈ ਇਹਨਾਂ ਦੀ ਬੋਲਚਾਲ ਹੋਇਆ ਜਾਂ ਕੋਈ ਅਹ, ਜੋ ਐਲੀਗੇਸ਼ਨ ਹੈ ਉਹ ਲਾਏ ਗਏ ਵੀ ਉਹਨਾਂ ਨੇ ਥੱਪੜ ਮਾਰੇ ਕੁਝ, ਤੇ ਉਸ ਤੋਂ ਬਾਅਦ ਉਹਨਾਂ ਨੇ ਤੈਸ਼ ਆ ਕੇ ਤੇ ਇਹ ਕਦਮ ਚੁੱਕਿਆ। ਸਰ, ਤਫਤੀਸ਼ ਮੁਕੰਮਲ ਕਰਕੇ ਇਸ ਦਾ ਜਲਦ ਤੋਂ ਜਲਦ ਚਾਰਜ ਸ਼ੀਟ ਬਣਾਏ। ਜਿਹੜੇ ਵੀ ਜਿੰਨੇ ਵੀ ਦੋਸ਼ੀ ਹੋਣਗੇ, ਜਿਨ੍ਹਾਂ ਦਾ ਕੋਈ ਵੀ ਇਸ ਚੀਜ਼ 'ਚ ਰੋਲ ਰਿਹਾ ਹੋਊਗਾ, ਉਹਨਾਂ ਨੂੰ ਅਸੀਂ ਅਹ, ਡੂੰਘਾਈ ਨਾਲ ਤਫਤੀਸ਼ ਕਰਕੇ ਜੇ ਉਹ ਸਾਡੇ ਹੱਕੀ ਦੋਸ਼ੀ ਬਣਦੇ ਤਾਂ ਉਹਨਾਂ ਨੂੰ ਦੋਸ਼ੀ ਬਣਾਇਆ ਜਾਏਗਾ, ਜੇ ਕਿਸੇ ਦਾ ਕਸੂਰ ਨਹੀਂ ਹੋਊਗਾ ਤਾਂ ਉਹ ਬੇਗੁਨਾਹ ਹੋਊਗਾ।
ਸਾਡੇ ਕੋਲ ਜੀ ਇੱਕ ਸਤੀਸ਼ ਕੁਮਾਰ ਸੈਣੀ ਨਾਮ ਦਾ ਬੰਦਾ ਹੈ, ਸਨ of Nirmal Singh, ਬਿਆਲੀ ਸਾਲ ਉਮਰ ਹੈ, ਨਿਊ ਪ੍ਰਤਾਪ ਕਲੋਨੀ ਦਾ ਰੈਜ਼ੀਡੈਂਟ ਹੈ। ਸਾਡੇ ਕੋਲ ਬ੍ਰੌਡ ਡੈਡ ਆਇਆ ਹੈ, ਕਹਿੰਦੇ ਸਕੂਲ 'ਚ ਕਲਰਕ ਸੀਗਾ ਤੇ ਲੱਗਦਾ ਹੈ ਕਿ ਗਲ ਫਾਹਾ ਲਿੱਤਾ ਹੈ। ਬਾਕੀ ਸਰ ਇਨਵੈਸਟੀਗੇਸ਼ਨ ਤੇ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ।
ਫਾਹਾ ਲੈ ਰੱਖਿਆ, ਕੋਈ ਨਿਸ਼ਾਨ ਹੈ ਕੋਈ ਤੁਸੀਂ ਦੇਖਿਆ ਹੋਵੇ ਬੋਡੀ 'ਤੇ?
ਥੋੜੇ ਹੈਗੇ ਆ ਸਰ, ਬਾਕੀ ਦੇਖੋ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਕਹਿ ਸਕਦੀ ਹਾਂ ਮੈਂ, ਇੱਦਾਂ ਕੁਝ ਨਹੀਂ ਕਹਿ ਸਕਦੀ।
ਕੌਣ ਲੈ ਕੇ ਆਇਆ ਥਾ ਇੱਥੇ ਇਹਨਾਂ ਨੂੰ?
ਇਹਦੇ ਫਾਦਰ ਲੈ ਕੇ ਆਏ ਆ, ਮਦਰ ਆਈ ਹੈ,
ਹੂੰ, ਠੀਕ।
ਨਾਲ ਸਕੂਲ ਦਾ ਜਿਹੜਾ ਵੀ ਨਾਲ ਦੇ ਕੁਲੀਗਸ।
ਆਪਣੇ ਕੋਲ ਕਿੰਨੇ ਕਿੰਨੇ ਵਜੇ ਬੋਡੀ ਕਿੰਨੇ ਵਜੇ ਲੈ ਕੇ ਆਏ ਇਸ ਟਾਈਮ ਇਹਨੂੰ?
ਸਾਡੇ ਕੋਲ ਸਵਾ ਚਾਰ ਵਜੇ ਲੈ ਕੇ ਆਏ ਆ ਸਰ।
ਤੇ ਉਸ ਟਾਈਮ ਬਰੋਡ ਡੈਡ ਥਾ?
ਹਾਂਜੀ, ਬ੍ਰੌਡ ਡੈਡ ਸੀ।
ਕਾਫੀ ਟਾਈਮ ਤੋਂ ਪਰੇਸ਼ਾਨ ਚੱਲ ਰਿਹਾ ਸੀਗਾ, ਘਰੇ ਵੀ ਕੋਈ ਗੱਲ ਨਹੀਂ ਦੱਸਦਾ ਸੀਗਾ ਜੀ। ਤੇ ਅੱਜ ਮੈਨੂੰ ਸਕੂਲ ਤੋਂ ਫੋਨ ਆਇਆ, ਸਕੂਲ ਤੋਂ ਫੋਨ ਇਹ ਆਇਆ ਕਿ ਤੂੰ ਫਟਾਫਟ ਸਰਕਾਰੀ ਹਸਪੀਟਲ ਪਹੁੰਚ ਜਾ, ਤੇ ਉੱਥੇ ਇਹਨੇ ਮਤਲਬ ਆਪਣੀ ਲੀਲਾ ਸਮਾਪਤ ਫਾਂ- ਫਾਂਸੀ ਰਾਹੀਂ ਕੀਤੀ ਹੋਈ ਸੀਗੀ ਜੀ, ਜੋ ਕਿ ਸੀ। ਤੇ ਜਿੱਥੇ ਇਹਨਾਂ ਨੇ ਫਾਂਸੀ ਲਿੱਤੀ ਹੈ ਜੀ, ਤੇ ਉੱਥੇ ਇੱਕ ਸੁਸਾਈਡ ਨੋਟ ਮਿਲਿਆ ਜਿਹਦੇ ਵਿੱਚ ਇਹ ਲਿਖਿਆ ਕਿ ਮੈਂ ਚਾਰ ਸੱਤ ਤਰੀਕ ਨੂੰ ਆਪਣੇ ਸਕੂਲ ਦੇ ਕੰਮ ਰਾਹੀਂ ਕਿਸੇ ਉੱਪਰਲੀ ਬਿਲਡਿੰਗ ਤੇ ਜਾ ਰਿਹਾ ਸੀਗਾ, ਉੱਥੇ ਸਾਹਮਣੇ ਤੋਂ ਨੀਤੂ ਦੇਵਗਨ ਪੌੜੀਆਂ ਦੇ ਵਿੱਚ ਮਿਲੇ ਇਹਨਾਂ ਨੂੰ, ਤੇ ਪੌੜੀਆਂ ਦੇ ਵਿੱਚ ਮਿਲੇ, ਉਹਨੇ ਪਹਿਲਾਂ ਇਹਨਾਂ ਨੂੰ ਗਾਲੀ ਕੱਢੀ, ਤੇ ਜੋ ਅੱਜ ਤੋਂ ਚਾਰ ਮਹੀਨੇ ਪਹਿਲਾਂ ਹੋਇਆ ਸੀ, ਤੇ ਇਹਦੇ ਥੱਪੜ ਮਾਰਿਆ ਦੁਬਾਰਾ। ਇਸ ਜਲੀਲੀਅਤ ਨੂੰ ਦੁਬਾਰਾ ਫੇਰ ਸਮਾਜਿਕ ਤੌਰ ਤੇ ਅੱਗੇ ਨਾ ਲੈ ਕੇ ਆਉਣ ਵਾਸਤੇ ਉਹ ਆਪਣੀ ਲੀਲਾ ਸਮਾਪਤ ਕਰ ਲਈ ਹੈ, ਸੁਸਾਈਡ ਨੋਟ ਦੇ ਵਿੱਚ ਲਿਖਿਆ ਹੋਇਆ ਜੀ। ਤੇ ਇਸ ਦੀ ਪੂਰੀ ਜ਼ਿੰਮੇਵਾਰ ਨੀਤੂ ਦੇਵਗਨ ਹੈ ਜੀ। ਜੀ
ਤੁਸੀਂ ਕੋਈ ਸੀ- ਉੱਥੇ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹੋ?
ਸੀਸੀਟੀਵੀ ਕੈਮਰੇ ਚੈੱਕ ਕਰਾਂਗੇ ਜੀ, ਉਹ ਤਾਂ ਅੱਗੇ ਦਾ ਮਿਸ਼ਨ ਹੈ। ਜੋ ਇਹਦੇ ਵਿੱਚ ਲਿਖਿਆ ਆਪਾਂ ਉਸ ਮੁਤਾਬਿਕ ਤੁਹਾਨੂੰ ਸਾਰੀ ਚੀਜ਼ ਦੱਸ ਰਹੇ ਹਾਂ ਜੀ। ਉਹ ਤਾਂ ਇੱਕ ਘੰਟੇ ਦੇ ਵਿੱਚ ਨਹੀਂ ਹੋ ਸਕਦੀ ਨਾ ਸਾਰਾ ਕੁਝ।
police ਪਹੁੰਚ ਗਈ ਉੱਥੇ?
police ਦੇਖਦੇ ਹਾਲੇ ਆਈ ਨਹੀਂ ਹੈਗੀ ਜੀ, police ਆ ਰਹੀ ਹੈ ਜੀ।
ਤੁਹਾਨੂੰ।
ਕੀ ਮਾਮਲਾ ਤੁਹਾਡੇ ਵੱਲੋਂ ਦਰਜ ਕੀਤਾ ਗਿਆ? ਕੀ ਇਨਕੁਆਇਰੀ ਕਰਕੇ ਦਰਜ ਕੀਤਾ, ਬਿਨਾਂ ਇਨਕੁਆਇਰੀ ਦਰਜ ਕੀਤਾ ਗਿਆ?
ਅੱਛਾ, ਇੱਕ ਨਾ ਸਾਨੂੰ ਕੱਲ ਤਕਰੀਬਨ ਪੰਜ ਸਾਢੇ ਪੰਜ ਦੇ ਸ਼ਾਮ ਦਾ ਵੇਲਾ ਹੋਏਗਾ, ਐਸਐਚਓ ਸਿਟੀ ਨੂੰ ਇਤਲਾਹ ਮਿਲੀ ਸੀ ਕਿ ਇੱਕ ਆਪਣਾ ਸਤੀਸ਼ ਕੁਮਾਰ ਸੈਣੀ ਨਾਂ ਦਾ ਵਿਅਕਤੀ, ਜਿਹੜਾ ਕਿ senior public senior secondary school Samana, ਤੇ ਜਿਹੜੀ ਅਗਰਵਾਲ ਧਰਮਸ਼ਾਲਾ ਜਿਸ ਨੂੰ ਚਲਾਉਂਦੀ ਹੈ, ਉੱਥੇ ਉਹ ਫਾਹਾ ਲੈ ਕੇ ਉਹਨੇ ਸੁਸਾਈਡ ਕਮਿਟ ਕੀਤਾ ਹੈ। ਜਿਹੜੀ ਬੋਡੀ ਨੂੰ ਤੁਰੰਤ ਜਿਹੜੇ ਉੱਥੇ ਆਸੇ-ਪਾਸੇ ਸੀਗੇ ਗਾਰਡ ਸੀ, ਹੋਰ ਸਕੂਲ ਦੀ ਜਿਹੜੀ ਵੀ ਅਥਾਰਟੀ ਸੀ, ਉਹ ਉਸ ਨੂੰ ਸਿਵਲ ਹਸਪਤਾਲ ਲੈ ਕੇ ਗਏ, ਜਿੱਥੇ ਉਹ ਮ੍ਰਿਤਕ ਘੋਸ਼ਿਤ ਕੀਤਾ ਗਿਆ। ਇਸ ਪ੍ਰਤੀ ਇੱਕ ਉਹਦੇ ਵਿੱਚ ਇੱਕ ਸੁਸਾਈਡ ਨੋਟ ਉਹਨਾਂ ਤੋਂ ਮਿਲਿਆ ਸੀ, ਜਿਸ ਵਿੱਚ ਉਹਨਾਂ ਨੇ ਇੱਕ ਵਿਅਕਤੀ ਦੇ ਖਿਲਾਫ ਦੋਸ਼ ਲਾਏ ਨੇ, ਐਲੀਗੇਸ਼ਨਸ ਲਾਏ ਨੇ ਕਿ ਉਹਨਾਂ ਦੇ ਪ੍ਰੈਸ਼ਰ ਹੇਠ ਆ ਕੇ ਜਾਂ ਉਹਨਾਂ ਦੇ ਤਸ਼ੱਦਦ ਕਰਕੇ ਵੀ ਉਹ ਕਦਮ ਚੁੱਕ ਰਿਹਾ। ਇਸ ਦੇ ਪ੍ਰਤੀ ਇੰਸਪੈਕਟਰ ਜਸਪ੍ਰੀਤ ਸਿੰਘ ਨੇ, ਉਹਨਾਂ ਦੀ ਟੀਮ ਨੇ ਜਿਹੜੇ ਵੀ ਉਹਨਾਂ ਦੇ ਵਾਰਸ ਨੇ, ਉਹਨਾਂ ਦੇ ਬਿਆਨ ਲਿਖੇ ਨੇ। ਬਿਆਨ ਦਾ ਕਲਮਬੰਦ ਕਰਕੇ ਕੰਪਲੇਂਟ ਲਈ ਹੈ ਤੇ ਇੱਕ ਮੁਕੱਦਮਾ ਨੰਬਰ ਛਿਆਨਵੇਂ ਬਟਾ ਪੱਚੀ ਅੰਡਰ ਸੈਕਸ਼ਨ ਇੱਕ ਸੌ ਅੱਠ ਬੀਐਨਐਸ, ਜਿਹੜਾ ਕਿ ਤਿੰਨ ਸੌ ਚਾਰ ਤਿੰਨ ਸੌ ਛੇ ਆਈਪੀਸੀ ਹੁੰਦਾ ਸੀ, ਉਸ ਦਾ ਮੁਕੱਦਮਾ ਦਰਜ ਕੀਤਾ ਗਿਆ ਸਿਟੀ ਥਾਣਾ ਸਿਟੀ SAMANA ਵਿਖੇ।
ਕੀ ਪਹਿਲੇ ਉਹਨਾਂ ਦਾ ਕੋਈ ਮਾਮਲਾ ਵਿਵਾਦ ਚੱਲਦਾ ਸੀ ਦੋਨਾਂ ਦਾ ਆਪਸ ਵਿੱਚ?
ਜੋ ਮੁੱਢਲੀ ਤਫਤੀਸ਼ ਪਤਾ ਲੱਗਿਆ ਵੀ ਇਹਨਾਂ ਦਾ ਇੱਕ ਇੱਕ ਸੌ ਅਠੱਤੀ ਬਟਾ ਚੌਵੀ ਇੱਕ ਪਰਚਾ ਦਰਜ ਹੋਇਆ ਸੀ ਪਿਛਲੇ ਸਾਲ, ਜਿਸ ਵਿੱਚ ਕੋਈ ਆਪਸ ਵਿੱਚ ਇਹਨਾਂ ਦੀ ਝੜਪ ਹੋਈ ਸੀ ਸਕੂਲ ਵਿਖੇ, ਤੇ ਉਸੇ ਲੜੀ ਦੇ ਤਹਿਤ ਹੀ ਇਹ ਕੱਲ ਕੋਈ ਇਹਨਾਂ ਦੀ ਬੋਲਚਾਲ ਹੋਇਆ ਜਾਂ ਕੋਈ ਜੋ ਐਲੀਗੇਸ਼ਨ ਹੈ ਉਹ ਲਾਏ ਗਏ ਵੀ ਉਹਨਾਂ ਨੇ ਥੱਪੜ ਮਾਰਿਆ ਕੁਝ, ਤੇ ਉਸ ਤੋਂ ਬਾਅਦ ਉਹਨਾਂ ਨੇ ਤੈਸ਼ ਆ ਕੇ ਤੇ ਇਹ ਕਦਮ ਚੁੱਕਿਆ।
ਸਰ, ਪਰਿਵਾਰਕ ਮੈਂਬਰਾਂ ਦੇ ਨਾ ਦੋਸ਼ ਨੇ ਕਿ ਵੀ ਇਹ ਕੁਝ ਵਿਅਕਤੀ, ਨਾਮ ਤੁਹਾਨੂੰ ਵੀ ਪਤਾ, ਸਭ ਨੂੰ ਪਤਾ, ਪੋਸਟਾਂ ਜਿਹਨੂੰ ਸ਼ੇਅਰ ਕਰਦੇ ਸੀਗੇ, ਕਿ ਵੀ ਉਹਨਾਂ ਦੇ ਨਾਮ ਲੈ ਕੇ WhatsApp ਗਰੁੱਪਾਂ ਦੇ ਵਿੱਚ ਪੋਸਟਾਂ ਸ਼ੇਅਰ ਕੀਤੀਆਂ ਜਾਂਦੀਆਂ ਸੀ, ਉਹ ਦੋਸ਼ੀ ਕਰਾਰ ਹੁੰਦੇ?
ਜੀ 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 ਨਹੀਂ, ਦੇਖੋ ਜੀ, ਇਹ ਤਫਤੀਸ਼ ਦਾ ਮਸਲਾ ਹੈ, ਕਿਉਂਕਿ ਇਹ ਇੱਕ ਹੀਨੀਅਸ crime ਹੈ। ਤਿੰਨ ਸੌ ਛੇ ਆਈਪੀਸੀ ਜਾਂ ਫਿਰ ਬੀਐਨਐਸ ਦਾ ਇੱਕ ਸੌ ਅੱਠ ਬੜਾ ਹੀ ਸੰਗੀਨ ਜੁਰਮ ਮੰਨਿਆ ਜਾਂਦਾ ਹੈ, ਤੇ ਆਪਾਂ ਇਸ ਚੀਜ਼ ਨੂੰ ਡੂੰਘਾਈ ਨਾਲ ਤਫਤੀਸ਼ ਕਰਾਂਗੇ। ਜੋ ਪਰਿਵਾਰ ਨੂੰ ਸਹੀ ਲੱਗਦਾ ਹੋਵੇਗਾ, ਪੁਲਿਸ ਉਹਨਾਂ ਨਾਲ ਪੂਰੀ ਸਹਾਇਤਾ ਕਰੇਗੀ। ਤਫਤੀਸ਼ ਜਿਹੜੀ ਹੈ ਉਹ straight forward, clear, concise, as per directions of S S P Varun ਸਾਹਿਬ, ਜੋ ਆਈਪੀਐਸ ਨੇ ਇੱਥੇ ਐਸਐਸਪੀ ਪਟਿਆਲਾ ਉਹਨਾਂ ਦੇ ਹੈਗੇ, ਤੇ ਅਸੀਂ ਤਫਤੀਸ਼ ਮੁਕੰਮਲ ਕਰਕੇ ਇਸ ਦਾ ਜਲਦ ਤੋਂ ਜਲਦ ਚਾਰਜ ਸ਼ੀਟ ਦੇਵਾਂਗੇ। ਜਿਹੜੇ ਵੀ ਜਿੰਨੇ ਵੀ ਦੋਸ਼ੀ ਹੋਣਗੇ, ਜਿਨ੍ਹਾਂ ਦਾ ਕੋਈ ਵੀ ਇਸ ਚੀਜ਼ 'ਚ ਰੋਲ ਰਿਹਾ ਹੋਊਗਾ, ਉਹਨਾਂ ਨੂੰ ਅਸੀਂ ਡੂੰਘਾਈ ਨਾਲ ਤਫਤੀਸ਼ ਕਰਕੇ ਜੇ ਉਹ ਸਾਡੇ ਹੱਕੀ ਦੋਸ਼ੀ ਬਣਦੇ ਤਾਂ ਉਹਨਾਂ ਨੂੰ ਦੋਸ਼ੀ ਬਣਾਇਆ ਜਾਏਗਾ, ਜੇ ਕਿਸੇ ਦਾ ਕਸੂਰ ਨਹੀਂ ਹੋਊਗਾ ਤਾਂ ਉਹ ਬੇਗੁਨਾਹ ਹੋਊਗਾ।
ਕੀ ਸੀਸੀਟੀਵੀ ਕੈਮਰੇ ਸਕੂਲ ਚ ਲੱਗੇ ਸੀ, ਉਹਨਾਂ ਨੂੰ ਖੁਲਵਾਇਆ ਗਿਆ?
ਜੋ ਹੁਣ ਤੱਕ ਪਤਾ ਲੱਗਿਆ ਵੀ ਉੱਥੇ ਰਿਪੇਅਰ ਦਾ ਕੰਮ ਚੱਲ ਰਿਹਾ, ਤੇ ਇਸ ਲਈ ਜਿਹੜੇ ਕੋਈ ਸੀਸੀਟੀਵੀ ਕੈਮਰੇ ਲੱਗੇ ਨੇ, ਖੈਰ ਚੱਲ ਨਹੀਂ ਰਹੇ, ਉਹ ਜੇ ਅਸੀਂ ਡੀਵੀਆਰ ਫਿਰ ਵੀ ਕਬਜ਼ੇ 'ਚ ਲੈ ਲਏ, ਉਸ ਨੂੰ ਚੰਗੀ ਤਰ੍ਹਾਂ ਖੰਗਾਲਿਆ ਜਾਊਗਾ, ਉਹਨੂੰ ਵਾਚ ਕੀਤਾ ਜਾਊਗਾ। ਜਿਹੜੇ ਕੋਈ ਉਸ 'ਚ ਕੋਈ ਸਾਨੂੰ ਕਲੂ ਮਿਲੂਗਾ, ਕੋਈ ਐਵੀਡੈਂਸ ਮਿਲੂਗਾ, ਉਹ ਅਸੀਂ ਫਾਈਲ ਤੇ ਲਿਆਵਾਂਗੇ।
ਸਰ, ਪਰਿਵਾਰਕ ਮੈਂਬਰਾਂ ਦਾ ਅਹ, ਦੋਸ਼ ਲਾਏ ਨੇ, ਕੱਲ ਉਹਨਾਂ ਨੇ ਵੀ ਬਾਈਟ ਕੀਤੀ ਕਿ ਸਵੇਰੇ ਉਸਦੇ ਬ੍ਰਦਰ ਨੂੰ ਕਈ ਜਣੇ ਮਿਲਣ ਆਏ ਹੈ, ਉਹਨਾਂ ਦਾ ਪਤਾ ਲੱਗਿਆ ਕੌਣ ਕੌਣ ਸੀ?
ਹੂੰ ਨਹੀਂ ਜੀ, ਇਹ ਸਾਡੇ ਧਿਆਨ ਵਿੱਚ ਹਜੇ ਕੋਈ ਗੱਲਬਾਤ ਨਹੀਂ ਹੈ। ਜੋ ਵੀ ਇਹ ਦੱਸਣਗੇ, ਅਸੀਂ ਉਹ ਅਕੋਰਡਿੰਗਲੀ ਤਫਤੀਸ਼ ਕਰਾਂਗੇ।
Thank you sir.